ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਟਰੰਪ ਐਡਮਿਨਿਸਟ੍ਰੇਸ਼ਨ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਨੂੰ ਸੈਲਫ ਡਿਪੋਰਟ ਕਰਨ ਵਾਲੇ ਪਾਸੇ ਨੂੰ ਪੁਸ਼ ਕਰ ਰਿਹਾ ਹੈਗਾ ਆ। ਕਹਿੰਦੇ ਵੀ ਉਹਨਾਂ ਦੇ ਜਿਹੜੇ ਡੈਪੂਟੇਸ਼ਨ ਨੰਬਰ, ਜੋ ਆਸਾਂ ਉਮੀਦਾਂ ਸੀਗੀਆਂ ਜਾਂ ਜਿਹੜੇ ਆંકੜੇ ਉਹ ਸੋਚਦੇ ਸੀ ਵੀ ਲੋਕਾਂ ਨੂੰ ਫੜ ਫੜ ਕੇ ਘੱਲਣਾ ਆ, ਉਹਨਾਂ ਨੰਬਰਸ ਤੱਕ ਇਹ ਪਹੁੰਚਣ 'ਚ ਹਾਲ ਦੀ ਘੜੀ ਨਾਕਾਮਯਾਬ ਰਹਿ ਰਹੇ ਨੇ। ਸੋ ਇਸ ਕਰਕੇ ਜਿਹੜੇ ਟਰੰਪ ਐਡਮਿਨਿਸਟ੍ਰੇਸ਼ਨ ਆ ਉਹ ਇਮੀਗ੍ਰੈਂਟਸ ਨੂੰ ਸੈਲਫ ਡਿਪੋਰਟ ਵਾਲੇ ਪਾਸੇ ਨੂੰ ਧੱਕ ਰਿਹਾ ਹੈਗਾ ਆ। NBC news ਨੇ ਜਿਹੜਾ ਉਹ ਦੇਖਿਆ, ਜਿਹੜੇ ਨੰਬਰਸ ਉਹਨਾਂ ਨੂੰ ਮਿਲੇ ਆ, ਤਾਂ ਉਹਨਾਂ ਨੇ ਕਿਹਾ ਵੀ ਆਈਸ ਤੇ ਜਿਹੜੇ ਨੰਬਰਸ ਆ ਉਹ ਕਾਫੀ ਘੱਟ ਆਏ ਨੇ ਪਿਛਲੇ ਸਾਲ ਦੇ ਜਿਹੜੇ ਉਹ ਮੁਕਾਬਲੇ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਚੱਲ ਰਹੀ ਆ। ਆਈਸ ਨੇ ਜਿਹੜੀ ਡਿਪੋਰਟ ਕੀਤੇ ਨੇ 12,300 ਇਮੀਗ੍ਰੈਂਟ ਮਾਰਚ ਮਹੀਨੇ ਦੇ ਵਿੱਚ 1 ਤੋਂ ਲੈ ਕੇ 28 ਤਰੀਕ ਤੱਕ। ਇਹ ਕਹਿੰਦੇ ਵੀ 12,700 ਤੋਂ ਘੱਟ ਆ ਜਿਹੜੇ ਪਿਛਲੇ ਸਾਲ ਦੇ ਵਿੱਚ ਡਿਪੋਰਟ ਕੀਤੇ ਗਏ ਸੀ। ਅਜੇ ਸਭ ਨੂੰ ਪਤਾ ਵੀ ਪਿਛਲੇ ਸਾਲ ਬਾਈਡਨ ਦਾ ਕਾਰਜਕਾਲ ਜਿਹੜਾ ਉਹ ਚੱਲ ਰਿਹਾ ਸੀ, ਉਦੋਂ ਵੀ ਓਨੇ ਹੀ ਬੰਦੇ ਡਿਪੋਰਟ ਹੋ ਰਹੇ ਸੀ ਜਿੰਨੇ ਹੁਣ ਹੋ ਰਹੇ ਆ, ਇਨਫੈਕਟ ਉਹਦੇ ਨਾਲੋਂ ਵੱਧ। ਜਿਹੜੇ ਆਈਸ ਨੇ ਫਰਵਰੀ ਮਹੀਨੇ ਦੇ ਵਿੱਚ 11,000 ਬੰਦਾ ਜਿਹੜਾ ਉਹ ਡਿਪੋਰਟ ਕੀਤਾ ਸੀਗਾ। ਮੇਜਰ ਫੈਕਟਰ ਕਹਿੰਦੇ ਡੈਪੂਟੇਸ਼ਨ ਨੰਬਰਸ ਘੱਟ ਹੋਣ ਦਾ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਨਾਲੋਂ ਵੀ ਘੱਟ ਇਸ ਲਈ ਆ ਰਿਹਾ ਹੈਗਾ ਆ ਵੀ ਕਹਿੰਦੇ ਵੀ ਕਿਉਂਕਿ ਉਹਦੇ ਵਿੱਚ ਇਹ ਆ ਵੀ ਬਾਰਡਰ ਦੇ ਉੱਤੇ ਹੁਣ ਜਿਹੜੇ ਲੋਕ ਕਲੇਮ ਕਰਦੇ ਸੀਗੇ ਪਹਿਲੋਂ ਅਸਾਈਲਮ, ਉਹਨਾਂ ਨੂੰ ਜਿਹੜਾ ਉੱਥੇ ਮੋੜ ਦਿੱਤਾ ਜਾਂਦਾ ਸੀ, ਉਹ ਆંકੜੇ ਬਾਈਡਨ ਹੋਣਾਂ ਦੇ ਕਾਰਜਕਾਲ ਦੇ ਵਿੱਚ ਵੱਧ ਹੁੰਦੇ ਸੀ, ਪਰ ਟਰੰਪ ਹੋਣਾਂ ਦੇ ਕਾਰਜਕਾਲ ਦੇ ਵਿੱਚ ਅੰਦਰ ਹੀ ਆ ਚੁੱਕੇ ਜਿਹੜੇ ਲੋਕ ਆ ਉਹਨਾਂ ਨੂੰ ਫੜ ਕੇ ਬਾਹਰ ਕੱਢਿਆ ਜਾ ਰਿਹਾ ਹੈ। ਬਾਰਡਰ ਦੇ ਉੱਤੇ ਜਿਹੜੀਆਂ ਇੰਟਰੈਕਸ਼ਨਸ ਆ ਉਹ ਆਲਰੇਡੀ ਬਹੁਤ ਜ਼ਿਆਦਾ ਘਟ ਚੁੱਕੀਆਂ ਹੈਗੀਆਂ ਆ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਚੱਲ ਰਹੀ ਆ। ਸੋ ਟਰੰਪ ਐਡਮਿਨਿਸਟ੍ਰੇਸ਼ਨ ਅਜੇ ਵੀ ਕਹਿੰਦੇ ਵੀ ਉਹਨਾਂ ਨੂੰ ਕਈ ਅੜਚਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖਾਸ ਕਰਕੇ ਫੰਡਿੰਗ ਨੂੰ ਲੈ ਕੇ ਤੇ ਜਿਹੜੇ ਲੌਜਿਸਟਿਕਸ ਆ ਉਹਨਾਂ ਨੂੰ ਜਿਹੜਾ ਉਹ ਲੈ ਕੇ। ਜਿੱਦਾਂ ਕੈਂਪੇਨ ਟ੍ਰੇਲ ਦੇ ਉੱਤੇ ਟਰੰਪ ਹੋਣਾਂ ਨੇ ਕਿਹਾ ਸੀਗਾ ਵੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਾਸ ਡੈਪੂਟੇਸ਼ਨ ਮੁਹਿੰਮ ਤੁਸੀਂ ਮੇਰੇ ਕਾਰਜਕਾਲ ਦੇ ਵਿੱਚ ਦੇਖੋਗੇ, ਮਿਲੀਅਨਸ ਐਂਡ ਮਿਲੀਅਨਸ ਨੂੰ ਕਹਿੰਦੇ ਵੀ ਅਸੀਂ ਡਿਪੋਰਟ ਕਰਨਾ ਆ, ਪਰ ਹਾਲ ਦੀ ਘੜੀ ਉਹਨਾਂ ਆંਕੜਿਆਂ ਤੱਕ ਪਹੁੰਚਣ 'ਚ ਵਕਤ ਜਿਹੜਾ ਉਹ ਲੱਗੂਗਾ। ਜਿਹੜੇ ਬਜਟ ਦੀ ਚਰਚਾ ਪਿਛਲੇ ਦਿਨਾਂ ਦੇ ਵਿੱਚ ਬਲੂ ਪ੍ਰਿੰਟ ਪਾਸ ਹੋਇਆ ਆ, ਜੇ ਉਹ ਬਜਟ ਇਵੈਂਚੁਅਲੀ ਪਾਸ ਹੋ ਜਾਂਦਾ ਆ ਤਾਂ ਫਿਰ ਡੈਪੂਟੇਸ਼ਨ ਦੇ ਲਈ ਲਾ ਐਨਫੋਰਸਮੈਂਟ ਕੋਲ, CBP, ICE, Department of Homeland Security, ਉਹਨਾਂ ਦੇ ਕੋਲ ਵਾਧੂ ਫੰਡਿੰਗ ਨਵੀਂ ਜਿਹੜੀ ਉਹ ਐਡ ਹੋਊਗੀ, ਜਿਹਦੇ ਨਾਲ ਡੈਪੂਟੇਸ਼ਨ ਦਾ ਕਾਰਜ ਤੇਜ਼ ਹੋ ਸਕਦਾ ਆ। ਬਹੁਤ ਸਾਰੇ ਲੋਕ ਇਸ ਆਸ ਉਮੀਦ ਦੇ ਵਿੱਚ ਨੇ ਵੀ ਇਹ ਜਿਹੜੀ ਸ਼ੁਰੂਆਤੀ ਦੌਰ ਦੇ ਵਿੱਚ ਜੋ ਖੱਪ ਪੈ ਰਹੀ ਆ, ਰੌਲਾ ਪੈ ਰਿਹਾ ਆ, ਵੀ ਇਵੈਂਚੁਅਲੀ 6 ਮਹੀਨਿਆਂ ਸਾਲ ਨੂੰ ਜਿਹੜਾ ਉਹ ਘਟ ਜਾਊਗਾ। ਪਰ ਇਹ ਜਿਹੜੀ ਨਾ ਇਸ ਚੀਜ਼ ਨੂੰ ਧਿਆਨ ਦੇ ਨਾਲ ਸਮਝਣ ਦੀ ਜ਼ਰੂਰਤ ਆ ਵੀ ਜੇ ਉਹਨਾਂ ਨੂੰ ਫੰਡਿੰਗ ਐਕਸਟਰਾ ਮਿਲਦੀ ਆ ਤੇ ਇਹ ਕੰਮ ਘਟਣਾ ਨਹੀਂ, ਇਹ ਇਹਨਾਂ ਨੇ ਹੋਰ ਵਧਾਉਣਾ ਹੈਗਾ ਆ। ਸੋ ਇਸ ਕਰਕੇ ਭਾਈ ਧਿਆਨ ਦੇ ਨਾਲ ਆਪਣਾ ਪੇਪਰ ਵਰਕ ਆ ਉਸ ਨੂੰ ਤੁਸੀਂ ਅਪ ਟੂ ਡੇਟ ਜਿਹੜਾ ਉਹ ਰੱਖੋ ਤਾਂ ਜੋ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਪਰ ਜਿੱਦਾਂ ਉਹ ਟੀਨੇਜਰ ਦੀ ਗੱਲ ਦੱਸੀ, ਸਿਟੀਜ਼ਨਸ਼ਿਪ ਦੀ ਇੰਟਰਵਿਊ ਦੇ ਕੇ ਆਏ ਬੰਦੇ ਦੀ ਗੱਲ ਦੱਸੀ, ਅਦਾਲਤ ਵਿੱਚ ਕਿਸੇ ਹੋਰ ਮਾਮਲੇ ਵਿੱਚ ਬੰਦਾ ਪੇਸ਼ ਹੋਣ ਲਈ ਗਿਆ ਉਹਨਾਂ ਦੀ ਗੱਲ ਦੱਸੀ, ਅੜਿੱਕੇ ਜੇ ਕੋਈ ਕਿਲਮਰ ਵਰਗਾ ਉਹਨਾਂ ਦੇ ਚੜ੍ਹ ਗਿਆ, ਜੇ ਘੱਲਣਾ ਹੋਇਆ ਤਾਂ ਉਹਨਾਂ ਨੇ ਘੱਲ ਤਾਂ ਦੇਣਾ ਆ। ਬਸ ਇਹੀ ਆ, ਅਰਦਾਸ ਕਰੀਏ ਵੀ ਭਾਈ ਇਹਨਾਂ ਦੇ ਨਾਲ ਜਿਹੜਾ ਸਾਹਮਣਾ ਨਾ ਹੀ ਹੋਵੇ। ਜੀ।